ਮੁਹੱਬਤ ਦਾ ਸੂਰਜ ਮਘਦਾ ਰਵੇਗਾ, ਰਾਵੀ ਦਾ ਪਾਣੀ ਵਗਦਾ ਰਹੇਗਾ। ਅੱਜ ਆਪਾਂ ਗੱਲ ਕਰਾਂਗੇ 2025 ਦੀ ਬਾਲੀਵੁੱਡ ਮੂਵੀ ਦੀ, ਜੋ ਕਿ ਬਹੁਤ ਹੀ ਬੈਸਟ ਰਹੀ, ਪਰ ਕਿਤੇ ਨਾ ਕਿਤੇ ਇਸ ਮੂਵੀ ਨੂੰ ਉਨਾ ਪਿਆਰ ਨਹੀਂ ਮਿਲਿਆ ਜਿੰਨਾ ਇਹ ਡਿਜ਼ਰਵ ਕਰਦੀ ਸੀ। ਸੋ ਇਹ ਮੂਵੀ ਅੰਡਰਰੇਟਿਡ ਰਹੀ, ਜਿਸ ਦਾ ਨਾਮ ਹੈ Ravi de Kande। ਇਸ ਫਿਲਮ ਦੀ ਸ਼ੁਰੂਆਤ ਬਹੁਤ ਹੀ ਖਾਸ ਅਤੇ ਖੂਬਸੂਰਤ ਢੰਗ ਨਾਲ ਹੁੰਦੀ ਹੈ। ਇਸ ਫਿਲਮ ਦੀ ਕਹਾਣੀ ਬਸੌਲੀ ਪਿੰਡ ਦੀ ਹੈ, ਜੋ ਰਾਵੀ ਦੇ ਕੰਢੇ ਤੇ ਵਸਦਾ ਹੈ, ਜਿੱਥੇ ਹੁਣ ਪੌਂਗ ਡੈਮ ਬਣ ਚੁੱਕਿਆ ਹੈ। ਮੂਵੀ ਦਾ ਡਾਇਰੈਕਟਰ ਹੈਰੀ ਭੱਟੀ ਸਾਨੂੰ ਉਸ ਸਮੇਂ ਕਾਲ ਵਿੱਚ ਲੈ ਜਾਂਦਾ ਹੈ ਜਦੋਂ ਉੱਥੇ ਡੈਮ ਨਹੀਂ ਸੀ ਬਣਿਆ ਤੇ ਉਦੋਂ ਰਾਵੀ ਦੇ ਕੰਢੇ ਵਸਦੇ ਲੋਕਾਂ ਦਾ ਜੀਵਨ ਕਿਵੇਂ ਦਾ ਸੀ, ਕਿਵੇਂ ਉਹ ਪਿੰਡ ਬਸੌਲੀ ਤੋਂ ਪਠਾਨਕੋਟ ਦਾ ਸਫ਼ਰ ਤੈਅ ਕਰਦੇ ਸੀ। ਇਸ ਮੂਵੀ ਵਿੱਚ ਬਹੁਤ ਹੀ ਖੂਬਸੂਰਤ ਢੰਗ ਨਾਲ ਦਿਖਾਇਆ ਗਿਆ ਹੈ। ਇਸ ਮੂਵੀ ਦੇ ਮੁੱਦੇ ਅੱਜ ਦੇ ਸਮਾਜ ਦੇ ਨਾਲ ਹੂਬਹੂ ਢੁਕਦੇ ਹਨ। ਇਸ ਮੂਵੀ ਦੇ ਮੁੱਖ ਕਿਰਦਾਰ ਹਨ ਪੰਕਜ ਕਪੂਰ ਜੀ, ਜਿਨ੍ਹਾਂ ਨੇ ਇੱਕ ਦੁਕਾਨਦਾਰ ਦਾ ਰੋਲ ਅਦਾ ਕੀਤਾ ਹੈ। ਇਸ ਮੂਵੀ ਵਿੱਚ ਉਹ ਚਾਰ ਬੇਟੀਆਂ ਦੇ ਪਿਤਾ ਹਨ। ਦੋ ਬੇਟੀਆਂ ਉਹਨਾਂ ਦੀਆਂ ਆਪ ਦੀਆਂ ਤੇ ਦੋ ਬੇਟੀਆਂ ਉਹਨਾਂ ਦੇ ਮਰਹੂਮ ਭਰਾ ਦੀਆਂ, ਜਿਨ੍ਹਾਂ ਨੂੰ ਉਹਨਾਂ ਨੇ ਬਚਪਨ ਤੋਂ ਆਪ ਹੀ ਪਰਵਰਿਸ਼ ਦਿੱਤੀ ਹੈ। ਫਿਲਮ ਵਿੱਚ ਦਿਖਾਇਆ ਗਿਆ ਹੈ ਕਿ ਇੱਕ ਬਾਪ ਕੀ ਕੀ ਚੀਜ਼ਾਂ ਦੇਖਦਾ ਹੈ ਜਦੋਂ ਉਸਨੇ ਆਪਣੀ ਧੀ ਵਿਆਹੁਣੀ ਹੋਵੇ, ਪਰ ਇੱਕ ਨਿੱਕੀ ਜਿਹੀ ਗਲਤਫਹਿਮੀ ਦਾ ਕਰਕੇ ਇਹ ਸਮਾਜ ਕਿਵੇਂ ਉਹ ਕੁੜੀਆਂ ਦੇ ਕਿਰਦਾਰ ਤੇ ਸਵਾਲ ਖੜ੍ਹੇ ਕਰਦਾ ਹੈ ਤੇ ਬਾਅਦ 'ਚ ਉਹਨਾਂ ਦੇ ਵਿਆਹ ਵਿੱਚ ਮੁਸ਼ਕਿਲਾਂ ਦਾ ਪਹਾੜ ਖੜ੍ਹਾ ਹੋ ਜਾਂਦਾ ਹੈ।
ਦੇਖੋ, ਸਾਨੂੰ ਪੈਸਾ ਨਹੀਂ, ਇੱਜ਼ਤ ਪਿਆਰੀ।
ਅਸੀਂ ਅਕਸਰ ਪੰਜਾਬੀ ਮੂਵੀਜ਼ ਦੀ ਸਿਨੇਮੈਟੋਗ੍ਰਾਫੀ ਨੂੰ ਨਿੰਦਦੇ ਹਾਂ, ਪਰ ਇਸ ਮੂਵੀ ਦੇ DOP ਦੀ ਕਲਾਕਾਰੀ ਇੰਨੀ ਬਾਕਮਾਲ ਹੈ ਕਿ ਤੁਸੀਂ ਖੁਦ ਕਾਇਲ ਹੋ ਜਾਓਗੇ। ਮੂਵੀ ਦੀ ਸਿਨੇਮੈਟੋਗ੍ਰਾਫੀ ਇੰਨੀ ਖੂਬਸੂਰਤ ਹੈ ਕਿ ਤੁਹਾਨੂੰ ਖੁਦ ਨੂੰ ਮਹਿਸੂਸ ਹੋਵੇਗਾ ਕਿ ਤੁਸੀਂ ਰਾਵੀ ਦੇ ਕੰਢੇ ਤੇ ਖੜ੍ਹੇ ਹੋਏ ਹੋ। ਇਸ ਮੂਵੀ ਵਿੱਚ ਸਿੰਬੋਲਿਜ਼ਮ ਦਾ ਵੀ ਬਹੁਤ ਖੂਬਸੂਰਤ ਇਸਤੇਮਾਲ ਹੈ, ਜਿਵੇਂ ਕਿ ਰਾਵੀ ਦੇ ਕੰਢੇ ਤੇ ਉਹ ਦਰਖਤ ਜਿਸ ਤੇ ਤਿੰਨ ਚਾਰ ਟਾਹਣੀਆਂ ਹਨ ਤੇ ਹਰ ਸੀਜ਼ਨ ਤੇ ਅਲੱਗ-ਅਲੱਗ ਰੰਗ ਦੇ ਫੁੱਲ ਖਿਲਦੇ ਹਨ, ਜੋ ਕਿ ਹਰ ਵਾਰੀ ਆਪਣੀ ਅਲੱਗ-ਅਲੱਗ ਕਹਾਣੀ ਲੈ ਕੇ ਆਉਂਦੇ ਨੇ। ਫਿਲਮ 'ਚ ਚੀਜ਼ਾਂ ਦੀ ਪਰਸੋਨੀਫਿਕੇਸ਼ਨ ਬਹੁਤ ਹੀ ਖੂਬਸੂਰਤ ਢੰਗ ਨਾਲ ਦਿਖਾਈ ਗਈ ਹੈ, ਜਿਵੇਂ ਕਿ ਰਾਵੀ ਨਦੀ ਨੂੰ ਖੁਦ ਇੱਕ ਕਿਰਦਾਰ ਦੇ ਰੂਪ 'ਚ ਪੇਸ਼ ਕੀਤਾ ਗਿਆ ਹੈ, ਜੋ ਹਰ ਸੁੱਖ ਦੁੱਖ ਦੀ ਗਵਾਹ ਹੈ। ਪੰਕਜ ਕਪੂਰ ਜੀ ਦੀ ਐਕਟਿੰਗ ਇੰਨੀ ਬਾਕਮਾਲ ਹੈ ਕਿ ਉਹਨਾਂ ਨੇ ਇੰਡਸਟਰੀ ਵਿੱਚ ਇੱਕ ਵੱਖਰਾ ਹੀ ਸਟੈਂਡਰਡ ਸੈੱਟ ਕਰ ਦਿੱਤਾ ਹੈ ਕਿ ਕਿਵੇਂ ਇੱਕ ਜ਼ਿੰਮੇਦਾਰ ਤੇ ਮਜਬੂਰ ਬਾਪ ਦਾ ਰੋਲ ਅਦਾ ਕੀਤਾ ਜਾਵੇ। ਉਹਨਾਂ ਨੇ ਚਮਨ ਲਾਲ ਦਾ ਰੋਲ ਸਿਰਫ ਨਿਭਾਇਆ ਹੀ ਨਹੀਂ, ਸਗੋਂ ਖੁਦ ਉਸ ਕਿਰਦਾਰ ਵਿੱਚ ਆ ਕੇ ਜੀ ਕੇ ਦੇਖਿਆ। ਪਰ ਇਹ ਫਿਲਮ ਸਾਡੇ ਬਾਲੀਵੁੱਡ ਤੇ ਸਵਾਲ ਵੀ ਖੜ੍ਹੇ ਕਰਦੀ ਹੈ ਕਿ ਕਿਉਂ 34 ਸਾਲ ਲੱਗ ਗਏ ਇੰਨੇ ਵਧੀਆ ਅਦਾਕਾਰ ਨੂੰ ਵਾਪਸ ਆਪਣੀ ਇੰਡਸਟਰੀ ਵਿੱਚ ਲਿਆਉਂਦਿਆਂ। ਇੱਕ ਮਰਦ ਪ੍ਰਧਾਨ ਸਮਾਜ ਵਿੱਚ ਚਾਰ ਕੁੜੀਆਂ ਦਾ ਪਿਓ ਕੀ ਕੀ ਝੱਲਦਾ ਹੈ, ਇਸ ਮੂਵੀ ਦੇ ਵਿੱਚ ਬਹੁਤ ਹੀ ਖੂਬਸੂਰਤ ਢੰਗ ਨਾਲ ਉਤਾਰਿਆ ਗਿਆ ਹੈ। ਹਰੀਸ਼ ਵਰਮਾ, ਜੋ ਸਾਡੀ ਬਾਲੀਵੁੱਡ ਇੰਡਸਟਰੀ ਦੇ ਇੱਕ ਬਿਹਤਰੀਨ ਕਲਾਕਾਰ ਨੇ, ਪਰ ਅੱਜ ਦੇ ਦੌਰ ਦੇ ਅੰਡਰਰੇਟਿਡ ਕਲਾਕਾਰ ਨੇ, ਉਹਨਾਂ ਨੇ ਵੀ ਆਪਣਾ ਰੋਲ ਬਹੁਤ ਹੀ ਵਧੀਆ ਢੰਗ ਨਾਲ ਨਿਭਾਇਆ। ਧੀਰਜ ਕੁਮਾਰ ਨੇ ਵੀ ਆਪਣਾ ਰੋਲ ਬਾਕਮਾਲ ਤਰੀਕੇ ਨਾਲ ਨਿਭਾਇਆ ਤੇ ਇਸ ਮੂਵੀ ਦੀਆਂ ਜਿਹੜੀਆਂ ਚਾਰ ਕੁੜੀਆਂ ਲੀਡ ਤੇ ਸਨ, ਉਹਨਾਂ ਦਾ ਰੋਲ ਇੰਨਾ ਖੂਬਸੂਰਤ ਸੀ ਕਿ ਹਰ ਕੁੜੀ ਉਹਨਾਂ ਦੇ ਨਾਲ ਕਨੈਕਟ ਕਰੇਗੀ। BN Sharma ਨੂੰ ਅਸੀਂ ਹਮੇਸ਼ਾ ਕਾਮਿਕ ਰੋਲ ਵਿੱਚ ਦੇਖਦੇ ਹਾਂ, ਪਰ ਇਸ ਮੂਵੀ ਵਿੱਚ ਉਹਨਾਂ ਦਾ ਰੋਲ ਬਹੁਤ ਹੀ ਸੰਜੀਦਾ ਹੈ, ਜਿਸ ਤੇ ਉਹ ਪੂਰੇ ਖਰੇ ਉਤਰੇ ਹਨ। IMDb ਦੀ 10 ਵਿੱਚੋਂ 9 ਦੀ ਰੇਟਿੰਗ ਇਹ ਸਾਬਿਤ ਕਰਦੀ ਹੈ ਕਿ ਕਿਤੇ ਨਾ ਕਿਤੇ ਦਰਸ਼ਕਾਂ ਨੇ ਇਸ ਮੂਵੀ ਦੀ ਕੁਆਲਿਟੀ ਨੂੰ ਪਹਿਚਾਣਿਆ ਹੈ। ਪਰ ਅਫਸੋਸ ਦੀ ਗੱਲ ਇਹ ਹੈ ਕਿ ਸਿਨੇਮਾ ਘਰਾਂ ਦੇ ਵਿੱਚ ਦਰਸ਼ਕਾਂ ਦੀ ਘਾਟ ਰਹੀ। ਇਸ ਫਿਲਮ ਦਾ ਦਿਲ ਨੂੰ ਛੂਹ ਜਾਣ ਵਾਲਾ ਸੀਨ ਉਹ ਹੈ ਜਦੋਂ ਪੰਕਜ ਕਪੂਰ ਆਪਣੀ ਧੀ ਦੇ ਸਹੁਰੇ ਦੀ ਜੁੱਤੀ ਆਪਣੇ ਸਿਰ ਤੇ ਰੱਖਦੇ ਹਨ ਤੇ ਕਹਿੰਦੇ ਹਨ,
ਭਾਈ ਸਾਹਿਬ, ਤੁਹਾਡੇ ਕੋਈ ਕੁੜੀ ਨਹੀਂ ਹੈਗੀ, ਮੇਰੀਆਂ ਤਾਂ ਚਾਰ ਚਾਰ ਆ। ਤੁਹਾਨੂੰ ਤਾਂ ਪੈਰ ਪਾਈ ਜੁੱਤੀ ਦਾ ਵੀ ਵਜਨ ਮਹਿਸੂਸ ਹੁੰਦਾ ਹੋਊਗਾ, ਮੈਨੂੰ ਤਾਂ ਸਿਰ ਤੇ ਧਰੀ ਜੁੱਤੀ ਦਾ ਵੀ ਬੋਝ ਨਹੀਂ ਲੱਗਦਾ।
ਇਹ ਸੀਨ ਹਰ ਬਾਪ ਤੇ ਧੀ ਨੂੰ ਰੁਲਾ ਦਿੰਦਾ ਹੈ। ਇਹ ਸੀਨ ਦੱਸਦਾ ਹੈ ਕਿ ਜਦੋਂ ਧੀਆਂ ਦੇ ਰਿਸ਼ਤੇ ਟੁੱਟਦੇ ਹਨ ਤਾਂ ਇੱਕ ਬਾਪ ਤੇ ਕੀ ਬੀਤਦੀ ਹੈ ਤੇ ਉਸ ਨੂੰ ਠੀਕ ਕਰਨ ਲਈ ਉਹ ਕੀ ਕੁਝ ਕਰ ਜਾਂਦੇ ਹਨ। ਇਸ ਮੂਵੀ ਦਾ ਟਾਈਟਲ Song ਵੀ ਬਹੁਤ ਪਿਆਰਾ ਹੈ, ਜੋ ਇਸ ਮੂਵੀ ਦੇ ਪੂਰੇ ਜਜ਼ਬਾਤਾਂ ਨੂੰ ਰਾਵੀ ਦੇ ਨਾਲ ਜੋੜ ਕੇ ਪੇਸ਼ ਕਰਦਾ ਹੈ। Ravi de Kande ਸਿਰਫ ਮਨੋਰੰਜਨ ਦਾ ਮਾਧਿਅਮ ਨਹੀਂ, ਇਹ ਸਾਡੇ ਸਮਾਜ ਦੇ ਦਰਪਣ ਦੀ ਕਹਾਣੀ ਹੈ। ਇਹ ਮੂਵੀ ਇੱਕ ਰਿਸਕ ਤੇ ਤਿਆਰ ਕੀਤੀ ਗਈ ਸੀ, ਜਿਹਦੇ ਵਿੱਚ ਨਾ ਹੀ ਕੋਈ ਚੱਕਵਾਂ ਡਾਇਲੋਗ, ਬੇਮਤਲਬ ਦੇ ਗਾਣੇ ਜਾਂ ਫਿਰ ਕੋਈ ਵੀ ਫਾਲਤੂ ਦਾ ਸੀਨ ਐਡ ਨਹੀਂ ਹੋਇਆ। ਪਰ ਅਫਸੋਸ, ਸਾਡੇ ਪੰਜਾਬ ਦੀ ਆਡੀਅੰਸ ਨੇ ਇਸ ਰਿਸਕ ਨੂੰ ਸਪੋਰਟ ਨਹੀਂ ਕੀਤਾ। ਸ਼ਾਇਦ ਸਾਡੀ ਪੰਜਾਬ ਦੀ ਆਡੀਅੰਸ ਚੰਗੇ ਸਿਨੇਮਾ ਨੂੰ ਭੁੱਲ ਹੀ ਚੁੱਕੀ ਹੈ। ਜਦੋਂ ਵੀ ਇਹ ਫਿਲਮ OTT ਤੇ ਮੌਜੂਦ ਹੋਊਗੀ ਤਾਂ ਇਸ ਨੂੰ ਜ਼ਰੂਰ ਦੇਖਿਓ। ਤੁਹਾਨੂੰ ਪਤਾ ਲੱਗੇਗਾ ਕਿ ਇੱਕ ਬਾਪ ਆਪਣੀ ਧੀਆਂ ਲਈ ਕੀ ਕੁਝ ਕਰ ਜਾਂਦੇ ਹਨ। ਤੇ ਤੁਸੀਂ ਸਿਰਫ ਇਸ ਫਿਲਮ ਦੀ ਕਹਾਣੀ ਨਹੀਂ ਦੇਖੋਗੇ, ਕਿਤੇ ਨਾ ਕਿਤੇ ਇਸ ਨੂੰ ਆਪਣੇ ਖੁਦ ਦੀ ਜ਼ਿੰਦਗੀ ਦੇ ਨਾਲ ਰਿਲੇਟ ਕਰੋਗੇ। ਤੁਹਾਨੂੰ ਲੱਗੇਗਾ ਕਿ ਇਹ ਤੁਹਾਡੀ ਹੀ ਕਹਾਣੀ ਪੇਸ਼ ਕੀਤੀ ਜਾ ਰਹੀ ਹੈ। ਤੇ ਅੰਤ ਤੇ ਤੁਸੀਂ ਵੀ ਜ਼ਰੂਰ ਕਹੋਗੇ ਕਿ ਮੁਹੱਬਤ ਦਾ ਸੂਰਜ ਮਘਦਾ ਰਹੇਗਾ ਤੇ ਰਾਵੀ ਦਾ ਪਾਣੀ ਵਗਦਾ ਰਹੇਗਾ। ਅਗਰ ਤੁਸੀਂ ਇਸ ਮੂਵੀ ਨੂੰ ਦੇਖ ਚੁੱਕੇ ਹੋ ਤਾਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਮੂਵੀ ਕਿਹੋ ਜਿਹੀ ਲੱਗੀ ਸੀ, ਕਿਹੜਾ ਕੋਈ ਪਾਰਟਿਕੂਲਰ ਸੀਨ ਸੀ ਜਿਹਦੇ ਨਾਲ ਤੁਸੀਂ ਖੁਦ ਨੂੰ ਰਿਲੇਟ ਕੀਤਾ, ਐਂਡ ਇਵੇਂ ਦੀਆਂ ਹੋਰ ਕਿਹੜੀਆਂ ਮੂਵੀਜ਼ ਆ ਜਿਹੜੀਆਂ ਬਹੁਤ ਖੂਬਸੂਰਤ ਬਣੀਆਂ ਪਰ ਕਿਤੇ ਨਾ ਕਿਤੇ ਅੰਡਰਰੇਟਿਡ ਰਹਿ ਗਈਆਂ। ਬਾਕੀ ਹੋਰ ਮੂਵੀਜ਼ ਦੇ ਰਿਵਿਊਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।